ਜਥੇਦਾਰ ਕੁਲਦੀਪ ਸਿੰਘ ਢੈਂਠਲ ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਦੇ ਮੁਖੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਹਮਾਇਤ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਕੱਢਿਆ ਗਿਆ ਸਾਈਕਲ ਰੋਡ ਸ਼ੋਅ, ਜਿਸ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਨੂੰ ਯਕੀਨਨ ਬਣਾਉਣ ਦੇ ਲਈ ਸਮਾਣਾ ਤੋਂ ਖਡੂਰ ਸਾਹਿਬ ਤੱਕ ਸੂਬੇਦਾਰ ਜੋਗਿੰਦਰ ਸਿੰਘ ਧਾਲੀਵਾਲ ਵੱਲੋਂ ਸਾਈਕਲ ਯਾਤਰਾ ਕਰਨ ਦਾ ਫੈਸਲਾ ਲਿਆ ਗਿਆ ਅਤੇ ਲੋਕ ਸਭਾ ਹਲਕਾ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਪ੍ਰੋਫੈਸਰ ਮਹਿੰਦਰ ਪਾਲ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਪਹੁੰਚ ਕੇ ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਜੈਕਾਰੇ ਲਗਾਏ ਗਏ ਅਤੇ ਫੁੱਲਾਂ ਦੀ ਵਰਖਾ ਦੇ ਨਾਲ ਸੂਬੇਦਾਰ ਜੋਗਿੰਦਰ ਸਿੰਘ ਧਾਲੀਵਾਲ ਨੂੰ ਰਵਾਨਾ ਕੀਤਾ ਗਿਆ। ਦੱਸਿਆ ਗਿਆ ਕਿ ਸਮਾਣਾ ਤੋਂ ਖਡੂਰ ਸਾਹਿਬ ਦੀ ਯਾਤਰਾ ਤਕਰੀਬਨ ਢਾਈ ਸੌ ਕਿਲੋਮੀਟਰ ਹੈ ਅਤੇ ਇਹ ਗਰਮੀ ਦੇ ਕਾਰਨ ਯਾਤਰਾ ਤਿੰਨ ਦਿਨਾਂ ਦੇ ਵਿੱਚ ਮੁਕੰਮਲ ਹੋਏਗੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਖਾਲਸਾ ਦਲ ਦੇ ਮਤਲਬ ਮੁਖੀ ਹੋ, ਜਦ ਕਿ ਉਹ ਨਿਰਪੱਖ, ਤੁਸੀਂ ਇਲੈਕਸ਼ਨ ਵਾਲੇ ਪਾਸੇ ਕਿੱਦਾਂ ਪੱਖ ਲਿੱਤਾ?
ਹਾਂਜੀ। ਬਿਲਕੁਲ ਬਿਲਕੁਲ ਜੀ, ਅ, ਜਿਹੜੀ ਧਾਰਮਿਕ ਕੋਈ ਵੀ ਸ਼ਖਸੀਅਤ ਹੁੰਦੀ ਹੈ ਜਾਂ ਕੋਈ ਦਲ ਹੁੰਦਾ, ਉਹ ਨਿਰਪੱਖ ਆ। ਪਰ ਸਾਡੇ ਗੁਰਾਂ ਨੇ ਇਹ ਵੀ ਕਿਹਾ, ਰਾਜ ਬਿਨਾਂ ਨੇ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਿਲੇ ਹੈ। ਅਸੀਂ ਉਸ ਕੋਝੀ ਜਾਂ ਗੰਦੀ ਰਾਜਨੀਤੀ ਦੀ ਗੱਲ ਨਹੀਂ ਕਰਦੇ, ਅਸੀਂ ਹਲੀਮੀ ਰਾਜ ਦੀ ਗੱਲ ਕਰਦੇ ਹਾਂ। ਪਰ ਅ, ਪੰਥ ਦੀ ਜਿਹੜੀ ਆਵਾਜ਼ ਆ, ਇੱਕ ਆਜ਼ਾਦ ਉਮੀਦਵਾਰ ਜਿਹੜਾ ਕਿ ਕਿਸੇ ਰਾਜਨੀਤਿਕ ਧਿਰ ਵੱਲ ਨਹੀਂ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਅਸੀਂ ਪੁਰਜੋਰ ਸਪੋਰਟ ਕਰਦੇ ਹਾਂ, ਬਾਬਾ ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਦੇ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਉਹ ਕਿਸੇ ਜ- ਰਾਜਨੀਤਿਕ ਧਿਰ ਦੇ ਬੰਦੇ ਨਹੀਂ ਹਨ, ਉਹ ਇੱਕ ਆਜ਼ਾਦ ਨਿਰਪੱਖ ਵਿਅਕਤੀ ਹਨ ਤੇ ਸਿੱਖ ਕੌਮ ਦੇ ਉਹ ਨੌਜਵਾਨ ਆਗੂ ਨੇ। ਇਸ ਕਰਕੇ ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਖਡੂਰ ਸਾਹਿਬ ਦੇ ਵੋਟਰਾਂ ਨੂੰ ਕਿ ਤੁਹਾਡੇ ਧੰਨ ਪਾ ਗਿਆ ਇਹ। ਸਾ- ਅਸੀਂ ਸਮਾਣੇ ਤੋਂ ਆ, ਪਟਿਆਲੇ ਜ਼ਿਲ੍ਹੇ ਤੋਂ ਆ, ਉਹ ਸਾਡੇ ਹਿੱਸੇ ਨਹੀਂ ਆਈ ਕਿ ਅਸੀਂ ਵੋਟ ਪਾ ਕੇ ਉਹਨਾਂ ਨੂੰ ਉਹਨਾਂ ਦੀ ਮਦਦ ਕਰ ਸਕੀਏ, ਪਰ ਤੁਹਾਡੇ ਹਿੱਸੇ ਆਈ ਹੈ ਕਿ ਖਡੂਰ ਸਾਹਿਬ ਦੀ ਸੰਗਤ ਜਿਹੜੀ ਆ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਚੋਂ ਰਿਹਾ ਕਰਾਉਣ ਤੇ ਵੱਡੀ ਜਿੱਤ ਜਿਹੜੀ ਹੈ ਉਹਨਾਂ ਨੂੰ ਪ੍ਰਾਪਤ ਕਰਾਉਣ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਸਮਾਣਾ ਤੋਂ ਸਾਈਕਲ ਯਾਤਰਾ ਖਡੂਰ ਸਾਹਿਬ ਦੇ ਲਈ ਜਾ ਰਹੀ ਹੈ? ਤੁਸੀਂ ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਹੋ ਤੇ ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਸਾਈਕਲ ਯਾਤਰਾ ਦੇ ਤੌਰ ਤੇ ਫੌਜੀ ਸਾਹਿਬ ਨੇ ਇੱਕ ਪ੍ਰਣ ਲਿਆ ਹੈ ਸਮਾਣੇ ਤੋਂ ਖਡੂਰ ਸਾਹਿਬ ਜਾਣ ਦਾ, ਉਹਦਾ ਅਸੀਂ ਇੱਕ ਤਾਂ ਸਮਰਥਨ ਕਰਦੇ ਹਾਂ ਤੇ ਨਾਲ ਹੀ ਹਕੂਮਤ ਨੂੰ ਇਹ ਗੱਲ ਚੈਲੰਜ ਰੂਪ ਚ ਕਹਿਣਾ ਚਾਹੁੰਦੇ ਹਾਂ ਕਿ ਸਿੱਖਾਂ ਦਾ ਸੁਭਾਅ ਹੈ ਕਿ ਉਹ ਚੈਲੰਜ ਸਵੀਕਾਰ ਕਰਦੇ ਨੇ, ਤੇ ਆਹ ਜਿਹੜਾ ਚੈਲੰਜ ਉਹਨਾਂ ਨੇ ਭਾਈ ਖਡੂਰ ਸ- ਅ, ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਇੱਕ ਨੈਰੇਟਿਵ ਘੜਿਆ ਤੇ ਉਹਨਾਂ ਨੂੰ ਅੰਦਰ ਰੱਖਿਆ, ਉਹ ਚੈਲੰਜ ਹੁਣ ਕੌਮ ਨੇ ਸਵੀਕਾਰ ਕਰ ਲਿਆ। ਤੇ ਕੌਮ ਨੇ ਜਿੱਥੇ ਸਵੀਕਾਰ ਕਰਿਆ, ਥਾਂ ਥਾਂ ਜਿੱਥੇ ਵੀ ਫੌਜੀ ਸਾਹਿਬ ਵਰਗੇ ਸਿੱਖ ਨੌਜਵਾਨ ਹੋਣਗੇ, ਸਾਡੇ ਜ਼ਿੰਮੇਵਾਰ ਬੰਦੇ ਹੋਣਗੇ, ਉਹ ਉੱਥੋਂ ਆਪਣੇ ਆਪਣੀ ਤੌਰ ਤੇ ਸੇਵਾ ਨਿਭਾਉਣਗੇ। ਸੋ ਸਾਡਾ ਇੱਕ ਤਾਂ ਸਮਰਥਨ ਹੈ, ਦੂਜਾ ਅਸੀਂ ਹਕੂਮਤ ਦਾ ਜਿਹੜਾ ਨੈਰੇਟਿਵ ਹੈ ਉਹ ਤੋੜਨਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕਰਾ ਕੇ, ਸਿਮਰਨਜੀਤ ਸਿੰਘ ਵਾਂਗ ਰਿਹਾ ਕਰਾ ਕੇ ਜੇਤੂ ਅੰਦਾਜ਼ ਦੇ ਵਿੱਚ ਬਾਹਰ ਲੈ ਕੇ।
ਪਟਿਆਲਾ ਲੋਕ ਸਭਾ ਤੋਂ ਵੱਖ-ਵੱਖ ਸਿਆਸੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ, ਤੁਹਾਨੂੰ ਵੀ ਜਿਹੜਾ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ, ਕਿੱਦਾਂ ਦੀਆਂ ਸਰਗਰਮੀਆਂ ਨਜ਼ਰ ਆ ਰਹੀਆਂ ਨੇ?
ਦੇਖੋ, ਤੁਸੀਂ ਜਿਹੜੇ ਦੂਜੇ ਕੈਂਡੀਡੇਟਸ ਦੀ ਗੱਲ ਕੀਤੀ ਹੈ, ਮੈਂ ਨਿੱਜੀ ਰੂਪ 'ਚ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਪਰ ਮੈਂ ਇੱਕ ਗੱਲ ਸਮੁੱਚੇ ਉਹਨਾਂ ਨੂੰ ਕਹਿਣਾ ਕਿ ਉਹਨਾਂ ਦਾ ਕਿਸੇ ਦਾ ਵੀ ਕਿਰਦਾਰ ਨਹੀਂ। ਜੇ ਕਿਰਦਾਰ ਜੀਣ ਦੀ ਅਸੀਂ ਕੋਸ਼ਿਸ਼ ਕੀਤੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ, ਤਾਂ ਉਹ ਜਿਹੜਾ ਪੰਤਾਲੀ ਸਾਲ ਤੋਂ ਅਸੀਂ ਆਪਣਾ ਕਿਰਦਾਰ ਸਾਂਭ ਕੇ ਰੱਖਿਆ ਤੇ ਜਿਉਂਦੇ ਆ ਰਹੇ ਹਾਂ, ਉਸ ਕਿਰਦਾਰ ਦੇ ਕਰਕੇ ਹੀ ਅਸੀਂ ਅੱਜ ਵੋਟਰਾਂ ਨੂੰ ਕਹਿੰਦੇ ਹਾਂ ਕਿ ਸਾਨੂੰ ਵੋਟ ਪਾਓ। ਬਾਕੀ ਕਿਸੇ ਦਾ ਕਿਰਦਾਰ ਹੈ ਹੀ ਨਹੀਂ। ਮੈਂ ਕਿਸੇ ਚਾਹੇ ਪ੍ਰਨੀਤ ਕੌਰ ਦੀ ਗੱਲ ਕਰਾਂ, ਚਾਹੇ ਗਾਂਧੀ ਦੀ ਗੱਲ ਕਰਾਂ, ਚਾਹੇ ਮਤਲਬ ਕਿ ਡਾਕਟਰ ਦੀ ਗੱਲ ਕਰਾਂ, ਬਲਬੀਰ ਦੀ, ਜਾਂ ਉਹ ਸ਼ਰਮਾ ਜੀ ਪਤਾ ਨਹੀਂ ਕਿੱਥੋਂ ਹੈਗੇ ਨੇ ਉਹਨਾਂ ਦੀ ਗੱਲ ਕਰਾਂ, ਤੇ ਉਹ ਸਾਰਿਆਂ ਦਾ ਮੈਨੂੰ ਗੱਲ ਕਰਨ ਦਾ ਤਾਂ ਨਹੀਂ ਮਨ ਕਰਦਾ ਕਿ ਉਹਨਾਂ ਦਾ ਕਿਸੇ ਦਾ ਵੀ ਇੱਕ ਦਾ ਵੀ ਕੋਈ ਸਟੈਂਡ ਨਹੀਂ ਹੈਗਾ।
ਐਨ ਕੇ ਸ਼ਰਮਾ।
ਤੇ ਇੱਥੇ ਦੂਜੇ ਪਾਸੇ ਅਸੀਂ ਇਕੱਲੇ ਬੰਦੇ ਹਾਂ ਜਿਨ੍ਹਾਂ ਦਾ ਬਰਕਰਾਰ ਅਟਲ ਇੱਕ ਸਟੈਂਡ ਹੈ, ਤੇ ਉਹ ਸਟੈਂਡ ਦੇ ਕਰਕੇ ਹੀ ਅਸੀਂ ਵੋਟਾਂ ਮੰਗ ਰਹੇ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਕਿ ਸਾਡੇ ਸਾਡੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਖੰਡੇ ਬਾਤੇ ਦੀ ਜਿਹੜੀ ਪੌਲ ਛਕਾਈ ਸੀਗੀ, ਤੇ ਉਹੀ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਹੀ ਸਾਡੇ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਸੀ, ਨਸ਼ੇ ਛਡਾਉਂਦੇ ਸੀ ਤੇ ਅੰਮ੍ਰਿਤ ਛਕਾਉਂਦੇ ਸੀ ਤੇ ਬਾਣੀ ਬਾਣੇ ਦੇ ਨਾਲ ਜੋੜਦੇ ਸੀ, ਤੇ ਉਹਨਾਂ ਨੂੰ ਚੱਕ ਕੇ ਸਰਕਾਰਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਤਾ।
ਫੜੀ ਹੈ, ਬਾਂਹ ਥੱਕ ਗਈ ਹੈ।
ਤੇ ਮੈਂ ਪਹਿਲਾਂ ਵੀ ਦੱਸ ਚੁੱਕਾ, ਤੇ ਦਾਸ ਇਹੋ ਜਿਹੇ ਜਦੋਂ ਵੀ ਕਿਤੇ ਜ਼ੁਲਮ ਹੁੰਦਾ ਤੇ ਉੱਥੇ ਆਪਣੀ ਭੂਮਿਕਾ ਨਿਭਾਉਂਦਾ ਜਾਂ ਆਪਣੇ ਆਪਣੇ ਪਿੰਡੇ ਦੇ ਉੱਤੇ ਕਸ਼ਟ ਝੱਲ ਕੇ ਤੇ ਉੱਥੇ ਅਰਦਾਸ ਬੇਨਤੀ ਕਰਦਾ। ਤੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਜ ਸਾਨੂੰ ਮੇਰੀ ਮੇਰਾ ਮੈਂ ਨਹੀਂ ਆ ਵੀ ਮੈਂ ਉਹਨਾਂ ਨੂੰ ਜਿਤਾ ਰਿਹਾ, ਜਿੱਤੇ ਤਾਂ ਉਹ ਪਹਿਲਾਂ ਹੀ ਪਏ ਨੇ, ਉਹ ਜਿੱਤੇ ਨੇ। ਅੱਜ ਮੈਂ ਕਹਿ ਰਿਹਾ ਵੀ ਉਹ ਜਿੱਤ ਉਹਨਾਂ ਦੀ ਪੱਕੀ ਆ ਤੇ ਮੈਂ।